ਜੀ ਅੱਜ ਤੇ ਟੈਕ ਦਾ ਡੈਂਟ ਕੰਟਰੋਲ ਆ ਜੀ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਆਰਗਨਾਈਜ਼ ਕ੍ਰਾਈਮ ਤੇ ਡਰੱਗਸ ਅਗੇਂਸ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਜਿਹੜੇ ਜਿੰਨੇ ਵੀ ਨਟੋਰੀਅਸ ਕ੍ਰਿਮੀਨਲ ਨੇ ਕਾਫੀ ਗੈਂਗ ਬਸਟ ਕੀਤੇ ਗਏ ਨੇ ਉਸ ਤੋਂ ਇਲਾਵਾ ਹਰਨ ਦੀ ਰਿਕਵਰੀ ਡਰੱਗਜ਼ ਦੀ ਰਿਕਵਰੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਉਸੇ ਲੜੀ ਦੇ ਸਹਤ ਜਿਹੜਾ ਸ਼ਿਵਮ ਐਲੀਅਸ ਬਬਲੂ ਕੁਝ ਦਿਨ ਪਹਿਲਾਂ ਮੈਂ ਤੁਹਾਡਾ ਨਾਲ ਸ਼ੇਅਰ ਵੀ ਕੀਤਾ ਸੀ ਫੜਿਆ ਗਿਆ ਸੀ ਇਹਨਾਂ ਦੇ ਗੈਂਗ ਤੋਂ 6 ਬੰਦੇ ਛੇ ਆਪਣੇ ਚਾਰ ਬੰਦੇ ਸੀਗੇ ਹੋਰ ਇਸ ਤੋਂ ਇਲਾਵਾ ਤੇ 6 ਪਿਸਟਲ ਤੇ ਰਾਉਂਡਸ ਫੜੇ ਗਏ ਸੀ ਇਹਨਾਂ ਤੋਂ ਉਹਦੇ ਵਿੱਚ ਇਹ ਜਿਹੜਾ ਸ਼ਿਵਮ ਹੈ ਇਹਦੇ ਪਿਛਕੇ ਚ ਬੜੀ ਸਸਟੇਨ ਚੱਲੀ ਕਿ ਉਹ ਇਹਨੇ ਪਹਿਲਾਂ ਵੀ ਤੁਹਾਨੂੰ ਪਤਾ ਇੰਟਰ ਸਟੇਟ ਹੈ ਨੋਟੋਰੀਅਸ ਕ੍ਰਿਮੀਨਲ ਹੈ ਉਹਦੀ ਪਿਛਕੇ ਚ ਇੱਥੇ ਵੇਰਕੇ ਏਰੀਏ 'ਚ ਸਾਡੀ ਸੀਆਈਏ ਦੀ ਪਾਰਟੀ ਆਈ ਸੀ ਉਹ ਕਹਿੰਨੇ ਕਿਹਾ ਸੀ ਵੀ ਇੱਕ ਪਿਸਟਲ ਮੈਂ ਉੱਥੇ ਵਿਛਾਇਆ ਹੋਇਆ ਜਦੋਂ ਸਾਰੀ ਰਿਕਵਰੀ ਵਾਲਾ ਜਿਹੜੇ ਫਾਰਮੈਲਟੀ ਕੰਪਲੀਟ ਕੀਤੀ ਗਈ ਉਸ ਤੋਂ ਬਾਅਦ ਇਹਨੇ ਗੱਲ ਕੀਤੀ ਕਿ ਮੈਂ ਵਾਸ਼ਰੂਮ ਜਾਣਾ ਸੀਗਾ ਤੇ ਸਾਡਾ ਜਿਹੜਾ ਪ੍ਰਭਜੋਤ ਸੀਨੀਅਰ ਕਨਸਟੇਬਲ ਹੈ ਕਿਉਂਕਿ ਜਿਹੜਾ ਦੋਸ਼ੀ ਹੈ ਵੀ 6 ਫੁੱਟ ਪਲੱਸ ਹੈ ਤੇ ਹਲਦੀ ਵੀ ਹੈ ਉਹ ਪ੍ਰਭਜੋਤ ਦੇ ਨਾਲ ਖੜਾ ਸੀਗਾ ਤੇ ਇਹਨੇ ਉਹਦਾ ਪਿਸਤੌਲ ਨੂੰ ਹੱਥ ਪਾਇਆ ਤੇ ਇਹ ਗੁੱਥਮ-ਗੁੱਥਾ ਹੋ ਗਿਆ ਆਪਸ ਤੇ ਇਹਨੇ ਦੇ ਵਿੱਚ ਉਹ ਖਿੱਚ ਰਿਆ ਸੀ ਇਹਨੂੰ ਕਿਉਂਕਿ ਹੈਂਡਕਫ ਵਗੈਰਾ ਹੋਇਆ ਹੋਇਆ ਸੀਗਾ ਤੇ ਕੇਵਲ ਕ੍ਰਿਸ਼ਨ ਐਸਆਈ ਨੇ ਦੇਖਿਆ ਜਦੋਂ ਮੌਕੇ ਤੇ ਵੀ ਕਿਤੇ ਵੱਡੀ ਪ੍ਰੋਬਲਮ ਨਾ ਆ ਜੇ ਉਹਨੇ ਆਪਣੇ 9mm ਪਿਸਟਲ ਜਿਹੜਾ ਸਰਕਾਰੀ ਉਹ ਚੋਂ ਰਾਹ ਨੂੰ ਚਲਾਇਆ ਜੋ ਕੇ ਦੇ ਲਾਤੇ ਲੱਗੀ ਔਰ ਉਹਦਾ ਜ਼ਖਮੀ ਹੋ ਗਿਆ ਇਹਨੂੰ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ ਬੇਸਿਕਲੀ ਇਹ ਜਿਹੜਾ ਜੇ ਮੈਂ ਤੁਹਾਨੂੰ ਯਾਦ ਕਰਾਵਾਂ ਕਿ ਪੁਰਾਣਾ ਨੋਟੋਰੀਅਸ ਕ੍ਰਿਮੀਨਲ ਜਿਹਨੇ ਪਹਿਲਾਂ ਵੀ ਮੈਂ ਤੁਹਾਨੂੰ ਨਾਲ ਸ਼ੇਅਰ ਕੀਤਾ ਸੀ ਦੋ ਮਰਡਰ ਪਲਾਨ ਕੀਤੇ ਹੋਏ ਸੀ ਆਪਣੇ ਰਾਈਵਲ ਕ੍ਰਿਮੀਨਲਸ ਦੇ ਔਰ ਜਿਹੜਿਆ ਅੰਦਰ ਤੇ ਹੋਰ ਅਲੱਗ-ਅਲੱਗ ਛਾਟਾਂ ਸੌਧਰਾ ਮਰਸਰ ਦੇ ਵਿੱਚ ਇਹ ਆਰਮ ਜੈਕ ਦੇ ਪੁਰਾਣੇ ਮੁਕਦਮੇ ਦਰਜ ਨੇ ਇਹ ਆਪਣਾ ਗੈਂਗ ਬਣਾ ਕੇ ਹੁਣੇ ਸੁਪਰਮੇਸੀ ਕੈਮ ਕਰਨਾ ਚਾਹੁੰਦਾ ਸੀ ਸੋ ਇਹ ਮੈਂ ਅੱਛੀ ਸਫਲਤਾ ਪੈ ਨਹੀਂ ਮਿਲੀ ਸੀ 6 ਪਿਸਟਲ ਜੇ ਆਪਾਂ ਦੇਖੀਏ ਤਾਂ ਇੱਕੋ ਗੈਂਗ ਤੋਂ ਮਿਲਨੇ ਥੈਟ ਮੀਨਸ ਫਾਇਰ ਪਾਵਰ ਵੀ ਇਨਾਂ ਕੋ ਕਾਫੀ ਸੀਗੀ ਸੋ ਮੈਂ ਇਹਦੇ ਵਿੱਚ ਇਹੀ ਕਹਿਣਾ ਚਾਹੁੰਦਾ ਕਿ ਸਾਡੀ ਜਿਹੜੀ ਆਰਗੇਨਾਈਜ਼ ਕ੍ਰਾਈਮ ਦੇ ਅਗੇਂਸਟ ਔਰ ਡਰੱਗਸ ਦੇ ਅਗੇਂਸਟ ਜਿਹੜੀ ਝੰਗ ਹੈ ਉਹ ਇਦਾਂ ਹੀ ਜਾਰੀ ਰਹੇਗੀ ਔਰ ਮੈਨੂੰ ਮਾਣ ਹੈ ਆਪਣੀ ਸਾਰੀ ਟੀਮ ਤੇ ਜਿਸ ਡੀਸੀਪੀ ਰਵਿੰਦਰਪਾਲ ਜੀ ਸਾਡੇ ਏਡੀਸੀਪੀ ਜਗਵਿੰਦਰ ਜੀ ਏਸੀਪੀ ਹਰਮਿੰਦਰ ਜੀ ਔਰ ਇਨਸਪੈਕਟਰ ਮੋਲਕ ਤੇ ਇਹਨਾਂ ਦੀ ਟੀਮ ਹਮੇਸ਼ਾ ਲਗਾਤਾਰ ਅੱਛਾ ਕੰਮ ਕਰਦੇ ਨੇ ਔਰ ਸਰ ਨੂੰ ਫਖਰ ਹੈ ਕਿ ਇਹ ਸਾਰੇ ਆਫੀਸਰਸ ਐਨੀ ਮੈਂਥ ਕਰ। ਸਰ ਕੀ ਹੋ ਰਿਹਾ ਇਹ ਆਪਰਦੇ ਨਹੀਂ ਜਾਂ ਕਿ ਤੁਸੀਂ ਹੋਰ ਅੱਗੇ ਕਿਸੇ ਨੂੰ ਸਪਲਾਈ ਕਰਦੇ ਸੀ ਅੱਗੇ। ਦੇਖੋ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਇਹ ਲਖਨਊ ਯੂਪੀ ਦਾ ਇੱਕ ਬੰਦਾ ਕੰਟੈਕਟ ਉਹਨਾਂ ਦੇ ਵਿੱਚ ਆਇਆ ਜਿੱਤੇ ਕੰਮ ਕੀਤਾ ਜਾ ਰਿਹਾ ਔਰ ਉਸ ਦੇ ਤਹਿਤ ਹੀ ਇਹ ਕਿ ਜਿਹੜੀ ਸਸਟੇਨਡ ਇੰਟਰੋਗੇਸ਼ਨ ਦੇ ਉੱਤੇ ਗੱਲ ਚੱਲੀ ਸੀਗੀ ਇਹ ਕਿ ਇਹਦਾ ਜਿਹੜਾ ਇੱਕ ਹੋਰ ਪਿਸਤਲ ਇੱਥੇ ਪਿਆ ਜੇ ਪਹਿਲਾਂ ਰਿਕਵਰ ਹੋ ਚੁੱਕੀ ਆ ਉਹ ਉਸੇ ਸਿਲਸਲੇ 'ਚ ਹੀ ਇਹ ਸਾਰਾ ਜਿਹੜੀ ਹੈ ਇਨਵੈਸਟੀਗੇਸ਼ਨ ਅੱਗੇ ਚਲਾ ਰਹੇ ਹਾਂ ਅੱਛਾ ਸਰ ਲਾਰੈਂਸ ਦਾ ਬੰਦਾ ਕੁਝ ਉਹ ਵੀ ਦੱਸਿਆ ਸੀ ਕਿ ਇਹਦਾ ਕੋਈ ਲਿੰਕ ਸਟੈਬਲ ਹੋਊਗਾ ਦੇਖੋ ਉਦੋਂ ਉਹਨਾਂ ਨੇ ਤੁਹਾਨੂੰ ਮੈਂ ਦੱਸਿਆ ਸੀ ਅੰਦੌਰ ਪੁਲਿਸ ਤੇ ਇਹੀ ਕਹਿ ਰਹੀ ਵੀ ਹਾਂ ਉਦੋਂ ਉਹਨਾਂ ਦੇ ਬੰਦਿਆਂ ਨਾਲ ਇਹਦਾ ਲਿੰਕ ਪਾਇਆ ਗਿਆ ਸੀ ਜਦੋਂ ਉਹਨਾਂ ਨੇ ਅਰੈਸਟ ਕੀਤਾ ਸੀ ਇਹ ਮੁਕੱਦਮਾ ਨੰਬਰ 17 2024 ਦਾ 25 ਆਰਮਜ਼ ਐਕਟ ਦਾ ਥਾਣਾ ਗਵਾ ਟੋਲੀ ਹੈ ਇੰਦੌਰ ਮਧਿਆ ਪ੍ਰਦੇਸ਼ ਦੇ ਵਿੱਚ ਉਥੇ ਅਰੇਸਟ ਹੋਇਆ ਸੀਗਾ ਅਜੇ ਸਰ ਹੁਣ ਇਹਦੇ ਦੇ ਦੋ ਬੰਦਿਆਂ ਦਾ ਕਰਨਾ ਸੀ ਉਹਦੇ ਬਾਰੇ ਕੋਈ ਪਤਾ ਲੱਗਾ ਉਹ ਸਾਡੇ ਧਿਆਨ ਚਾਹੀ ਉਹ ਮੈਂ ਤਾਂ ਹੀ ਮੀਡੀਆ ਨਾਲ ਸ਼ੇਅਰ ਕਰਦਾ ਬੰਦਿਆਂ ਵਾਸਤੇ ਫਿਰ ਇੱਕ ਪ੍ਰੋਬਲਮ ਹੋ ਜਾਂਦੀ ਹੈ ਕੱਲ ਨੂੰ ਉਹਨਾਂ ਦੀ ਸਿਕਿਉਰਿਟੀ ਗਾਰ ਐਵੇਂ ਕੋਈ ਇਹੋ ਜੀ ਗੱਲ ਰਿਵੀਲ ਹੋ ਜੇ ਤੇ ਕੱਲ ਨੂੰ ਕਿਸੇ ਦਾ ਨੁਕਸਾਨ ਨਾ ਹੋ ਇਹਨਾਂ ਦੀ ਬਿਆਨ ਸੀ ਕਹਿੰਦੇ ਹੋਰ ਵੀ ਸਾਹਮਣੇ ਕੋਈ ਇਹਨਾਂ ਦੇ ਹੋਰ ਸਾਥੀਆਂ ਦੀ ਪਛਾਣ ਹੋਊਗੀ ਔਰ ਕਿੱਡਾ ਵੱਡਾ ਗੈਂਗ ਸੀ ਇਹ ਜਿਹੜੇ ਚਾਰ ਤਾਂ ਇਹ ਬੰਦੇ ਫੜੇ ਗਏ ਇਹ ਜਿਹੜਾ ਤਿੰਨੇ ਦੇ ਨਾਲ ਦੇ ਚੌਥਾ ਇਹ ਹੈ ਇੱਕ ਦੋ ਬੰਦੇ ਹੋਰ ਸਾਡੇ ਧਿਆਨ ਚ ਆਏ ਜਿਹੜੇ ਇਹਨਾਂ ਨਾਲ ਲਿੰਕ ਵਿੱਚ ਉਹਨਾਂ ਦੇ ਕਾਰਵਾਈ ਕੀਤੀ ਜਾਂਦੀ ਸਰ ਕਿੰਨੀ ਕਾਮਯਾਬੀ ਸੰਦਰਭ ਹੋ ਗਈ ਕਾਫੀ ਸਟ੍ਰੀਟ ਗੈਂਗ ਸੀ ਜਿਹਨੂੰ ਕਾਬੂ ਕੀਤਾ ਦੇਖੋ ਮੈਂ ਤਾਂ ਇਹਨੂੰ ਬਹੁਤ ਅੱਛੀ ਸਫਲਤਾ ਮੰਨਦਾ ਹ ਬਿਕੋਜ਼ ਆਪਣਾ ਏਰੀਆ ਨੂੰ ਆਪਾਂ ਜਦੋਂ ਇਹ ਕ੍ਰਿਮੀਨਲਸ ਘੁੰਮ ਰਹੇ ਆ ਸਾਡੇ ਏਰੀਏ ਚ ਜਾਂ ਅਡਜੋਇਨਿੰਗ ਏਰੀਏ ਚ ਉਹਦੇ ਵਾਸਤੇ ਖਤਰਾ ਹੀ ਬਣਦੇ ਆ ਸਮਾਜ ਵਾਸਤੇ ਕਿਤੇ ਨਾ ਕਿਤੇ ਇਹਨਾਂ ਦੀ ਆਪਸ ਵਿੱਚ ਇੰਟਰ ਗੈਂਗ ਹੋਵੇ ਜਾਂ ਕਿਸੇ ਹੋਰ ਸਪਾਰੀ ਲੈ ਕੇ ਕੋਈ ਇਹੋ ਜਿਹੇ ਕੰਮ ਕਰ ਦਿੰਦੇ ਇਹੋ ਜਿਹੇ ਕ੍ਰਿਮੀਨਲਸ ਸੋ ਇਹ ਬੜੀ ਵੱਡੀ ਪ੍ਰੋਫੈਂਸ਼ਨ ਹੈ ਐਂਡ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਸਰ ਇੱਕੋ ਹੀ